ਤੋ 2 ਮਹੀਨੇ ਹੋਏਗਾ ਇਹਨੂੰ ਤੋ ਵਾਹ ਯਾਨੀ 2 ਮਹੀਨੇ ਦੇ ਵਿੱਚ ਵਾਪਸ ਆ ਗਿਆ ਪਹਿਲਾਂ ਕਿੱਥੇ ਸੀ ਬੈਠਾ ਥੋੜਾ ਰਮਾਈ ਚ ਤੋ ਦੁਬਈ ਤੋਂ ਹੀ ਹਮਾਰਾ ਕਸ਼ਤ ਹੋਇਆ ਹਾਂ ਜੀ ਰਮਾਈ ਚ ਤੇ ਕਿੰਨੇ ਕ ਦਿਨ ਹੋਏ ਸੀਗੇ ਅਮਰੀਕਾ ਪਹੁੰਚਿਆ ਨੂੰ ਉਹਨੂੰ 13 ਦਿਨ ਤੇਰੀ ਦਿਨ ਰਤੀ ਆ ਗਿਆ ਘਰ ਹਾਂ ਤੇ ਲਾਸਟ ਤੁਹਾਡੇ ਬੇਟੇ ਦੇ ਨਾਲ ਜਦੋਂ ਅਮਰੀਕਾ ਦੇ ਵਿੱਚ ਤੁਹਾਡਾ ਪੁੱਤਰ ਸੀ ਗੱਲ ਖਦੂ ਹੁੰਦੀ ਐ ਲਾਸਟ ਹੋਈ ਨਹੀਂ ਹੋਈ ਨਹੀਂ ਨਹੀਂ ਹੋਈ ਨਹੀਂ ਪਰ ਜਦੋਂ ਡਿਪੋਰਟ ਕਰਨ ਦੇ ਹੁਕਮ ਆਏ ਆ ਫੋਨ ਆਇਆ ਕੋਈ ਘਰ ਤੋਂ ਨੂੰ ਕਿ ਨਹੀਂ ਨਹੀਂ ਆਇਆ ਨਹੀਂ ਕੋਈ ਫੋਨ ਨਹੀਂ ਆਇਆ ਨਹੀਂ ਕੋਈ ਨਹੀਂ ਰਾਤੀ ਕਿੰਨੇ ਕਵਜੇ ਉਹ ਪਹੁੰਚਿਆ ਤੁਹਾਡੇ ਇੱਥੇ ਪਹੁੰਚਿਆ 9:30 ਕੋਈ ਗੱਲਬਾਤ ਕੀਤੀ ਉਹਨੇ ਨਹੀਂ ਕੋਈ ਨਹੀਂ ਕੀਤੀ ਗੱਲਬਾਤ ਕੋਈ ਪੇਸ਼ਾਨੀ ਉਹਨੂੰ ਆਈ ਨਹੀਂ ਕੋਈ ਨਹੀਂ ਉਹਦਾ ਪਰਜਾਂਤ ਸੀ ਸਭ ਨਾਲ ਗੱਲ ਨਹੀਂ ਕਰਦਾ ਸੀ ਹੂੰ ਹਾਂ ਕਿੰਨੀ ਏਜ ਕਿੰਨੀ ਸੀ ਬੈਠੇ ਦੀ ਉਮਰ ਕਿੰਨੀ ਸੀ ਉਮਰ 40 ਸਾਲਾਂ ਦਾ ਤੇ ਵਿਆਹ ਹੋਇਆ ਬੇਟਾ ਨਹੀਂ ਵਿਆਹਿਆ ਨਹੀਂ ਹਾਂ ਦੁਬਈ ਕਿੰਨੀ ਦੇਰ ਤੋਂ ਰਹਿ ਰਹੇ ਸੀ 2 ਮਹੀਨੇ ਰਿਹਾ ਉੱਥੇ ਜਾਨੀ ਡੇਢ ਕਿ ਮਹੀਨਾ ਰਿਹਾ ਦੁਬਈ ਚ ਹੂੰ ਹਾਂਜੀ ਪਰ ਵੀਜੀ ਪੈਸੇ ਗਿਣਨੇ ਕਿ ਲੱਗੇ ਕੁਝ ਪਤਾ ਇਹ ਨਹੀਂ ਮੈਨੂੰ ਪਤਾ ਉਹ ਤੁਹਾਡੇ ਵਹੀ ਚਾਹ ਪਤਾ ਜੋ ਉੱਥੇ ਹੋਇਆ ਹਾਂਜੀ ਤੇ ਹੁਣ ਬੇਟਾ ਦੱਸ ਰਿਹਾ ਕਿ ਸਵੇਰੇ 5 ਵਜੇ ਦਾ ਕਿੱਥੇ ਗਿਆ ਹੋਇਆ ਕਿੱਥੇ ਗਏ ਨੇ ਕੁਝ ਨਹੀਂ ਦੱਸਿਆ ਉਹਨੇ ਮੈਨੂੰ ਦੱਸਿਆ ਨਹੀਂ ਮੈਂ ਸੁੱਤੀ ਪਈ ਸੀ ਸੁੱਤੀ ਪਈ ਨੂੰ ਛੱਡ ਕੇ ਚਲੇ ਗਿਆ ਮੈਨਾਂ ਨੇ ਕੋਈ ਵੀ ਉਹਨਾਂ ਨਾਲ